ਗੁਰਮੀਤ ਆਪਣੇ ਸਹੁਰਿਆਂ ਘਰ ਗਿਆ। ਪੰਮੀ ਬਾਹਰ ਹੀ ਸਾਰੇ ਪਰਿਵਾਰ ਵਿੱਚ ਬੈਠੀ ਸੀ। ਗੁਰਮੀਤ ਨੂੰ ਅਚਾਨਕ ਆਇਆ ਵੇਖ ਸਭ ਹੈਰਾਨ ਹੋ ਗਏ। ਗੁਰਮੀਤ ਦੇ ਮੂੰਹ ਵਿੱਚੋਂ ਦਾਰੂ ਦੀ ਹਵਾੜ ਆ ਰਹੀ ਸੀ। ਜਦੋਂ ਉਹਨੇ ਜੀਤੋ ਤੇ ਚੰਦਕੌਰ ਦੇ ਪੈਰੀਂ ਹੱਥ ਲਾਏ ਤਾਂ ਜੀਤੋ ਨੇ ਕਹਿ ਦਿੱਤਾ, ਭਾਈ ਤੂੰ ਤਾਂ ਦਾਰੂ ਪੀ ਬੈਠਾ ਦਿਨ ਦਿਹਾੜੇ ਹੀ। ਗੁਰਮੀਤ ਕਹਿੰਦਾ, ਨਹੀਂ ਮਾਤਾ, ਮੈਂ ਕੁਝ ਨਹੀਂ ਖਾਧਾ ਪੀਤਾ। ਪੰਮੀ ਵੱਲ ਹੁੰਦੇ ਹੋਏ ਨੇ ਪੁੱਛਿਆ, ਪੰਮੀ ਕਿਵੇਂ ਆ ਤੂੰ? ਪੰਮੀ, ਮੈਂ ਤਾਂ ਠੀਕ ਆ ਜੀ, ਤੁਸੀਂ ਬੈਠੋ, ਪਾਣੀ ਪੀਵੋ। ਅੱਜ ਕਿੱਧਰੋਂ ਆਏ ਆ ਤੁਸੀਂ? ਗੁਰਮੀਤ ਕਹਿੰਦਾ, ਮੈਂ ਸਕੂਲ ਤੋਂ ਹੀ ਸਿੱਧਾ ਆਇਆ ਤੇਰੇ ਕੋਲ ਮਾਫੀ ਮੰਗਣ। ਪੰਮੀ ਤੇ ਗੁਰਮੀਤ ਵਿਚਲੀ ਗੱਲ ਚੰਦ ਕੌਰ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਸੀ ਪਤਾ। ਇਸ ਕਰਕੇ ਪੰਮੀ ਨੇ ਗੱਲ ਟਾਲਦਿਆਂ ਕਿਹਾ, ਤੁਸੀਂ ਪਹਿਲਾਂ ਆਰਾਮ ਕਰ ਲਓ ਜੀ। ਪੰਮੀ ਦੀ ਮਾਂ ਜੀਤੋ ਨੇ ਪੁੱਛਿਆ ਕਿ ਪੰਮੀ, ਗੁਰਮੀਤ ਦਾਰੂ ਵੀ ਪੀਣ ਲੱਗ ਪਿਆ, ਤੂੰ ਦੱਸਿਆ ਨਹੀਂ, ਅੱਗੇ ਦੁੱਖ ਥੋੜ੍ਹੇ ਸੀ ਜਿਹੜਾ ਆਹ ਦਾਰੂ ਪੀਣ ਲੱਗ ਪਿਆ। ਪੰਮੀ ਨੇ ਗੱਲ ਤੇ ਪਰਦਾ ਪਾਉਂਦਿਆਂ ਕਿਹਾ, ਨਹੀਂ ਮਾਂ, ਅੱਜ ਇਹਨਾਂ ਦੇ ਸਕੂਲ ਵਿੱਚ ਪਾਰਟੀ ਸੀ ਤਾਂ ਕਰਕੇ ਪਿਆ ਦਿੱਤੀ ਹੋਵੇਗੀ ਕਿਸੇ ਨੇ, ਉਂਝ ਨਹੀਂ ਪੀਂਦੇ ਇਹ। ਜੀਤੋ ਰੋਟੀ ਪਾਣੀ ਦੇ ਆਹਰੇ ਲੱਗ ਗਈ। ਸ਼ਾਮ ਢਲ ਗਈ ਸੀ। ਖੇਤੋਂ ਕਰਤਾਰ ਅਤੇ ਜੈਲਾ ਵੀ ਆ ਗਏ ਸਨ। ਗੁਰਮੀਤ ਦੀ ਪੀਤੀ ਲਹਿ ਚੁੱਕੀ ਸੀ। ਨਹਾ ਕੇ ਉਹਨੇ ਦੋ ਚਾਰ ਗੱਲਾਂ ਆਪਣੇ ਸਹੁਰੇ ਤੇ ਜੈਲੇ ਨਾਲ ਕੀਤੀਆਂ। ਪੰਮੀ ਨੇ ਗੁਰਮੀਤ ਨੂੰ ਰੋਟੀ ਫੜਾਈ। ਜੀ ਤੁਸੀਂ ਅੱਜ ਪੀ ਕੇ ਕਿਉਂ ਆਏ? ਦਾਰੂ ਤੇਰਾ ਪਿਓ ਪਿਆ ਕੇ ਗਿਆ ਸੀ ਮੈਨੂੰ? ਊਈਂ ਨਾ ਬੋਲੀ ਜਾ, ਬਦਨਾਮ ਕਰੀ ਜਾਂਦੀ ਆ ਮੈਨੂੰ, ਅਖੇ ਦਾਰੂ ਪੀਂਦਾ। ਪੰਮੀ ਕਹਿੰਦੀ, ਹੌਲੀ ਬੋਲੋ, ਘਰਦਿਆਂ ਨੂੰ ਸੁਣ ਜਾਊਗਾ। ਗੁਰਮੀਤ ਖੇਸ ਨੱਪ ਲੰਮਾ ਪੈ ਗਿਆ। ਪੰਮੀ ਨੇ ਸਮਝ ਲਿਆ ਸੀ ਕਿ ਹੁਣ ਗੁਰਮੀਤ ਨੂੰ ਕਿਸੇ ਦੀ ਵੀ ਕੋਈ ਪਰਵਾਹ ਨਹੀਂ, ਬਹੁਤ ਲਾਪਰਵਾਹ ਹੋ ਗਿਆ ਏ। ਦੂਜੇ ਦਿਨ ਗੁਰਮੀਤ ਪੰਮੀ ਨੂੰ ਲੈ ਕੇ ਆਪਣੇ ਪਿੰਡ ਲਹਿਰੇ ਆ ਗਿਆ ਸੀ। ਪੰਮੀ ਦੀ ਸੱਸ ਨੇ ਸ਼ੁਕਰ ਮਨਾਇਆ ਕਿ ਪੰਮੀ ਨੂੰ ਗੁਰਮੀਤ ਲੈ ਆਇਆ ਏ, ਚੱਲ ਘਰ ਵਸ ਜਾਏਗਾ। ਗੁਰਮੀਤ ਤਿਆਰ ਹੋ ਕੇ ਫਿਰੋਜ਼ਪੁਰ ਚਲਿਆ ਗਿਆ। ਰਾਹ ਵਿੱਚ ਉਸ ਨੂੰ ਮੋਨਿਕਾ ਮਿਲ ਗਈ, ਪਰ ਗੁਰਮੀਤ ਵੱਲ ਉਸਨੇ ਇੱਕ ਪਲ ਲਈ ਵੀ ਨਾ ਵੇਖਿਆ। ਪਰ ਗੁਰਮੀਤ ਦਾ ਦਿਲ ਕਰਦਾ ਸੀ ਕਿ ਮੋਨਿਕਾ ਪਹਿਲਾਂ ਵਾਂਗ ਭੱਜ ਕੇ ਉਸ ਨੂੰ ਜੱਫੀ ਵਿੱਚ ਲੈ ਲਵੇ। ਮੋਨਿਕਾ ਨਾਲੋਂ ਟੁੱਟਿਆ ਰਿਸ਼ਤਾ ਸ਼ਾਇਦ ਗੁਰਮੀਤ ਦੀ ਤਬਾਹੀ ਲੈ ਕੇ ਆਇਆ ਸੀ। ਮੋਨਿਕਾ ਦੇ ਵਿਯੋਗ ਵਿੱਚ ਹੀ ਉਹ ਅੱਜ ਫਿਰ ਦਾਰੂ ਪੀ ਕੇ ਸਕੂਲ ਚਲਾ ਗਿਆ। ਸਕੂਲ ਵਿੱਚ ਹਰ ਪਾਸੇ ਉਸ ਨੂੰ ਮੋਨਿਕਾ ਦਾ ਚਿਹਰਾ ਦਿਸ ਰਿਹਾ ਸੀ। ਅੱਜ ਹੀ ਮੋਨਿਕਾ ਦੇ ਭੁਲੇਖੇ ਉਹਨੇ ਸਭ ਹੱਦਾਂ ਪਾਰ ਕਰ ਦਿੱਤੀਆਂ। ਮੋਨਿਕਾ ਦੇ ਭੁਲੇਖੇ ਕਿਸੇ ਦੂਸਰੀ ਮੈਡਮ ਦਾ ਹੱਥ ਫੜ ਲਿਆ। ਸਾਰਾ ਸਕੂਲ ਸਟਾਫ ਗੁਰਮੀਤ ਦੀਆਂ ਹਰਕਤਾਂ ਤੋਂ ਤੰਗ ਆ ਚੁੱਕਿਆ ਸੀ। ਗੁਰਮੀਤ ਦੀਆਂ ਗਲਤ ਹਰਕਤਾਂ ਕਰਕੇ ਸਿੱਖਿਆ ਅਫਸਰ ਫਿਰੋਜ਼ਪੁਰ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਅਤੇ ਉਹਦਾ ਹੈੱਡਕੁਆਰਟਰ ਫਰੀਦਕੋਟ ਬਣਾ ਦਿੱਤਾ ਗਿਆ। ਗੁਰਮੀਤ ਹੋਰ ਵੀ ਅਪਸੈਟ ਹੋ ਗਿਆ ਸੀ। ਹੁਣ ਉਸ ਨੂੰ ਫਰੀਦਕੋਟ ਡੀ ਏ ਓ ਦਫ਼ਤਰ ਹਾਜ਼ਰੀ ਦੇਣੀ ਪੈਂਦੀ ਸੀ। ਹੁਣ ਉਸ ਨੂੰ ਤਨਖਾਹ ਵੀ ਅੱਧੀ ਮਿਲਿਆ ਕਰਨੀ ਸੀ।
ਡੀ ਪੀ ਆਈ ਵੱਲੋਂ ਗੁਰਮੀਤ ਦੀ ਇਨਕੁਆਇਰੀ ਲਈ ਤਿੰਨ ਮੈਂਬਰੀ ਕਮੇਟੀ ਨਿਯੁਕਤ ਕੀਤੀ ਗਈ। ਰੱਜੋ ਹੁਣ ਮਿਹਰ ਸਿੰਘ ਕੀ ਨੂੰਹ ਬਣ ਚੁੱਕੀ ਸੀ। ਤਕੜਾ ਖਾਨਦਾਨ, ਸਭ ਕੁਝ ਬਹੁਤ ਵਧੀਆ ਚੱਲ ਰਿਹਾ। ਸਤਵੀਰ ਵੀ ਬਹੁਤ ਪਿਆਰ ਕਰਦਾ ਸੀ ਰੱਜੋ ਨੂੰ, ਪਰ ਮਿਹਰ ਸਿੰਘ ਵੱਲੋਂ ਸਪਲਾਈ ਲਈ ਰੱਖੇ ਹੋਏ ਸਮਾਨ ਦਾ ਚਸਕਾ ਸਤਵੀਰ ਨੂੰ ਹੁਣ ਉਹ ਹੋਰ ਨਸ਼ਿਆਂ ਦਾ ਵੀ ਆਦੀ ਹੋ ਗਿਆ ਸੀ। ਮਿਹਰ ਸਿੰਘ ਲੋਕਾਂ ਦੇ ਘਰ ਬਰਬਾਦ ਕਰਦਾ ਸੀ, ਪਰ ਰੱਬ ਕਿਤੇ ਨਾ ਕਿਤੇ ਤਾਂ ਜ਼ਰੂਰ ਸੁਣਦਾ। ਸਤਵੀਰ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਨਸ਼ੇ ਦੀ ਦਲਦਲ ਵਿੱਚ ਵਹਿ ਚੁੱਕਿਆ ਸੀ। ਰਾਤ ਨੂੰ ਜਦੋਂ ਉਹ ਆਪਣੇ ਕਮਰੇ ਵਿੱਚ ਜਾਂਦਾ ਤਾਂ ਸਤਵੀਰ ਦੇ ਨਿਕਲਦੇ ਪੈਰ ਲੜਖੜਾਉਂਦੀ ਆਵਾਜ਼ ਤੋਂ ਰੱਜੋ ਡਰ ਜਾਂਦੀ। ਇੱਕ ਦਿਨ ਤਾਂ ਹੱਦ ਹੀ ਹੋ ਗਈ ਸੀ, ਸਤਵੀਰ ਨੂੰ ਦੌਰਾ ਪੈ ਗਿਆ। ਰੱਜੋ ਭੱਜੀ ਭੱਜੀ ਆਪਣੀ ਸੱਸ ਤੇ ਸਹੁਰੇ ਨੂੰ ਬੁਲਾ ਕੇ ਲਿਆਈ। ਸਤਵੀਰ ਨੂੰ ਕੋਈ ਹੋਸ਼ ਹਵਾਸ ਨਹੀਂ ਸੀ। ਡਾਕਟਰ ਨੂੰ ਬੁਲਾਇਆ, ਪਰ ਉਹਦੇ ਆਉਂਦਿਆਂ ਦੌਰਾ ਮੁੜ ਗਿਆ ਸੀ। ਡਾਕਟਰ ਨੇ ਦਵਾਈ ਦਿੱਤੀ ਤੇ ਮਿਹਰ ਸਿੰਘ ਨੂੰ ਉਹਦੇ ਨਸ਼ੇ ਬਾਰੇ ਦੱਸਿਆ ਕਿ ਇਸ ਕਰਕੇ ਹੀ ਸਤਵੀਰ ਨੂੰ ਦੌਰਾ ਪਿਆ, ਪਰ ਮਿਹਰ ਸਿੰਘ ਨੂੰ ਯਕੀਨ ਨਾ ਆਇਆ। ਰੱਜੋ ਨੇ ਸਤਵੀਰ ਨੂੰ ਚੋਰੀ-ਚੋਰੀ ਕੁਝ ਖਾਂਦਿਆਂ ਵੇਖ ਲਿਆ ਸੀ। ਉਹਨੇ ਆਪਣੀ ਸੱਸ ਨੂੰ ਜਦੋਂ ਦੱਸਿਆ ਤਾਂ ਉਲਟਾ ਸੱਸ ਰੱਜੋ ਦੇ ਹੀ ਗਲ ਪੈ ਗਈ। ਕੀ ਗੱਲ, ਤੂੰ ਕੱਲ੍ਹ ਦੀ ਆਈ ਮੇਰੇ ਮੁੰਡੇ ਤੇ ਇਲਜ਼ਾਮ ਲਾਉਂਦੀ ਆ, ਉਦੋਂ ਤਾਂ ਛੇਤੀ ਮੁਲਾਕਾਤਾਂ ਵੀ ਕਰਦੀ ਸੀ, ਅਖੇ ਛੇਤੀ ਲੈ ਜਾ ਵਿਆਹ ਕੇ। ਰੱਜੋ ਕਹਿੰਦੀ, ਮੰਮੀ ਜੀ, ਮੈਂ ਸਿਰਫ ਇਹੀ ਕਹਿੰਦੀ ਹਾਂ ਕਿ ਸਤਵੀਰ ਭੈੜੀ ਸੰਗਤ ਵਿੱਚ ਰਲ ਗਿਆ, ਇਹਨਾਂ ਦੀ ਇਹ ਗਲਤ ਆਦਤ ਤਾਂ ਛਡਾਉਣੀ ਹੀ ਪਊਗੀ। ਸੱਸ ਕਹਿੰਦੀ, ਚੁੱਪ ਕਰ ਨੀ ਕੁੜੀਆਂ, ਵੇਖੋ ਜੀ ਕਿਵੇਂ ਮੇਰੇ ਪੁੱਤ ਤੇ ਝੂਠੇ ਇਲਜ਼ਾਮ ਲਾਈ ਜਾਂਦੀ ਹੈ, ਬੋਲੋ ਕੁਝ। ਰੱਜੋ ਕਹਿੰਦੀ, ਮੈਂ ਰੋਜ਼ ਵੇਖਦੀ ਹਾਂ ਪਾਪਾ ਜੀ, ਇਹਨਾਂ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ ਹੁੰਦਾ। ਰੱਜੋ ਕਹਿੰਦੀ, ਇਲਜ਼ਾਮ ਨਹੀਂ ਮੰਮੀ ਜੀ, ਸੱਚ ਤਾਂ ਸੱਚ ਹੀ ਹੁੰਦਾ। ਜੇ ਨਹੀਂ ਸੁਣ ਹੁੰਦਾ ਤਾਂ ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ। ਸਤਵੀਰ ਮਜਬੂਰ ਸੀ, ਜੇ ਉਹ ਸੱਚ ਕਹਿੰਦਾ ਤਾਂ ਘਰੋਂ ਉਹਦੀ ਇੱਜ਼ਤ ਖਤਮ ਹੋ ਜਾਣੀ ਸੀ, ਜੇ ਝੂਠ ਬੋਲਦਾ ਤਾਂ ਉਹਦੀ ਮਾਂ ਨੇ ਰੱਜੋ ਨੂੰ ਮਿਹਣਿਆਂ ਹੇਠ ਕਰ ਦੇਣਾ ਸੀ। ਮਿਹਰ ਸਿੰਘ ਨੇ ਆਪਣੀ ਘਰਵਾਲੀ ਨੂੰ ਸਮਝਾਇਆ ਕਿ ਉਹ ਇੰਜ ਰੱਜੋ ਨੂੰ ਨਾ ਬੋਲੇ। ਮਿਹਰ ਸਿੰਘ ਕਮਰੇ ਤੋਂ ਬਾਹਰ ਆ ਗਿਆ। ਮਗਰੇ ਹੀ ਉਹਦੀ ਘਰਵਾਲੀ ਰੱਜੋ ਸਤਵੀਰ ਕੋਲ ਬੈਠ ਗਈ। ਸਤਵੀਰ ਦਾ ਰੋਂਦਾ ਚਿਹਰਾ ਤੱਕ ਉਹਨੂੰ ਤਰਸ ਆ ਗਿਆ ਤੇ ਬੜੇ ਹੀ ਪਿਆਰ ਨਾਲ ਉਹਦਾ ਹੱਥ ਫੜ ਬੋਲੀ, ਤੁਹਾਡੀ ਇਸ ਪੰਮੀ ਦੇ ਹੱਡਾਂ ਨੂੰ ਲੱਗਿਆ ਝੋਰਾ ਦਿਨੋਂ ਦਿਨ ਉਸਨੂੰ ਵਿੱਚੇ ਖਾ ਰਿਹਾ ਸੀ। ਪੰਮੀ ਦੀ ਸੱਸ ਨੇ ਦੁਖੀ ਹੋ ਕੇ ਚੇਲਿਆਂ ਦੇ ਦੁਆਰੇ ਜਾਣਾ ਸ਼ੁਰੂ ਕਰ ਦਿੱਤਾ ਸੀ। ਜਿੱਥੇ ਵੀ ਕੋਈ ਦੱਸਦਾ ਉੱਥੇ ਹੀ ਪਹੁੰਚ ਜਾਂਦੀ। ਗੁਰਮੀਤ ਦੀਆਂ ਗਲਤੀਆਂ ਉਹਦੇ ਭਾਰੂ ਪੈ ਗਈਆਂ। ਉਹਨੂੰ ਹੁਣ ਹੋਸ਼ ਆਉਣ ਲੱਗਿਆ ਸੀ ਕਿ ਕਿੰਨੀਆਂ ਗਲਤੀਆਂ ਕਰ ਬੈਠਾ ਮੈਂ ਇੱਕ ਔਰਤ ਪਿੱਛੇ, ਪਰ ਔਰਤ ਨੂੰ ਦੋਸ਼ ਕਿਉਂ ਦੇਵਾਂ ਮੈਂ, ਕਸੂਰ ਤਾਂ ਮੇਰਾ ਸੀ, ਮੇਰਾ।
ਮੇਰੇ ਝੂਠਾਂ ਨੇ ਮੈਨੂੰ ਕਿੱਥੋਂ ਤੱਕ ਲਿਆਤਾ। ਗੁਰਮੀਤ ਨੇ ਦਾਰੂ ਬਹੁਤ ਘੱਟ ਕਰ ਦਿੱਤੀ ਸੀ ਪੀਣੀ। ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗਣਾ ਚਾਹੁੰਦਾ ਸੀ ਉਹ ਪੰਮੀ ਤੋਂ। ਅੱਜ ਸਵੇਰੇ ਹੀ ਉਹ ਤਿਆਰ ਹੋ ਗਿਆ ਪਿੰਡ ਜਾਣ ਲਈ। ਦਿਲ ਵਿੱਚ ਬਹੁਤ ਕੁਝ ਸੀ ਉਹਦੇ। ਉਹ ਸਾਰੇ ਹੀ ਰਾਹ ਸੋਚ ਰਿਹਾ ਸੀ ਕਿ ਪੰਮੀ ਤੋਂ ਕਿਹੜੇ ਮੂੰਹ ਨਾਲ ਮਾਫ਼ੀ ਮੰਗੇਗਾ। ਕਦੋਂ ਉਹ ਆਪਣੇ ਪਿੰਡ ਪਹੁੰਚ ਗਿਆ, ਪਤਾ ਹੀ ਨਾ ਲੱਗਿਆ। ਘਰ ਜਾ ਉਹਨੇ ਆਸੇ-ਪਾਸੇ ਨਿਗਾਹ ਮਾਰੀ। ਪੰਮੀ ਵਿਹੜੇ ਵਿੱਚ ਬੈਠੀ ਪੜ੍ਹ ਰਹੀ ਸੀ। ਗੁਰਮੀਤ ਨੇ ਆਪਣਾ ਬੈਗ ਥਾਂਏ ਰੱਖਿਆ ਤੇ ਪੰਮੀ ਦੇ ਪੈਰ ਫੜ ਲਏ ਤੇ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਾਫ਼ ਦਿਖਾਈ ਦੇ ਰਹੇ ਸਨ। ਗੁਰਮੀਤ ਕਹਿੰਦਾ, ਪੰਮੀ ਮੈਨੂੰ ਮਾਫ਼ ਕਰ ਦੇ, ਮੈਂ ਤੇਰਾ ਬਹੁਤ ਵੱਡਾ ਗੁਨਾਹਗਾਰ ਹਾਂ। ਮੇਰੀਆਂ ਗਲਤੀਆਂ ਦੀ ਤੂੰ ਜੋ ਸਜ਼ਾ ਦੇਵੇਂਗੀ ਮੈਨੂੰ ਮਨਜ਼ੂਰ ਹੈ, ਪਰ ਮੈਨੂੰ ਮਾਫ਼ ਕਰ ਦੇ। ਪੰਮੀ ਕਹਿੰਦੀ, ਕਿਸ ਗੱਲ ਦੀ ਮਾਫ਼ੀ? ਹੁਣ ਪੰਮੀ ਪੱਥਰ ਦਿਲ ਦੀ ਹੋ ਗਈ ਏ। ਗੁਰਮੀਤ ਕਹਿੰਦਾ, ਕਦੇ ਨਾ ਕਦੇ ਤਾਂ ਬੰਦੇ ਦਾ ਮੂੰਹ ਮੁੜ ਹੀ ਜਾਂਦਾ। ਤੁਸੀਂ ਵਿਆਹ ਤੋਂ ਬਾਅਦ ਕਦੇ ਵੇਖਿਆ ਮੇਰੇ ਵੱਲ? ਮੈਂ ਕਿਸ ਹਾਲ ਦਿਨ ਕੱਟਦੀ ਹਾਂ। ਵਿਆਹ ਵਾਲੇ ਸੁਪਨੇ ਹਜੇ ਪੂਰੇ ਵੀ ਨਹੀਂ ਸੀ ਹੋਏ, ਤੁਸੀਂ ਕਿਸੇ ਹੋਰ ਦੀਆਂ ਬਾਹਾਂ ਵਿੱਚ ਰੰਗ ਰਲੀਆਂ ਮਨਾਉਣ ਲੱਗ ਪਏ। ਗੁਰਮੀਤ ਕਹਿੰਦਾ, ਮੇਰੀ ਮੱਤ ਮਾਰੀ ਗਈ ਸੀ ਪੰਮੀ। ਪੰਮੀ ਕਹਿੰਦੀ, ਮੱਤ ਤਾਂ ਮੇਰੀ ਵੀ ਮਾਰੀ ਜਾਂਦੀ, ਪਰ ਮੈਨੂੰ ਆਪਣਾ ਪਰਿਵਾਰ, ਰਿਸ਼ਤੇ ਨਾਤੇ ਸਭ ਕੁਝ ਦਿਖਦਾ ਸੀ। ਤੁਸੀਂ ਸਭ ਕੁਝ ਜਾਣਦਿਆਂ ਹੋਇਆਂ ਵੀ ਗਲਤੀਆਂ ਕੀਤੀਆਂ। ਪੰਮੀ ਕਮਰੇ ਵਿੱਚੋਂ ਉੱਠ ਕੇ ਬਾਹਰ ਆ ਗਈ। ਗੁਰਮੀਤ ਤੇ ਲੱਗੇ ਦੋਸ਼ ਸੱਚ ਸਾਬਤ ਹੋਏ। ਹੁਣ ਉਹ ਘਰ ਜੋਗਾ ਹੀ ਰਹਿ ਗਿਆ ਸੀ, ਖੇਤੀ ਹੀ ਕਰਨ ਲੱਗ ਪਿਆ। ਪੰਮੀ ਹਰ ਰੋਜ਼ ਕਾਲਜ ਜਾਂਦੀ। ਉਹਦੀ ਪੜ੍ਹਾਈ ਪੂਰੀ ਹੋ ਗਈ ਸੀ, ਜੌਬ ਲਈ ਪੇਪਰ ਭਰੇ ਹੋਏ ਸਨ। ਗੁਰਮੀਤ ਦੇ ਤਰਲਿਆਂ ਤੇ ਪੰਮੀ ਉਹਨੂੰ ਐਡੀ ਛੇਤੀ ਮਾਫ਼ ਨਹੀਂ ਸੀ ਕਰਨਾ ਚਾਹੁੰਦੀ। ਪੰਮੀ ਨੂੰ ਤਰਸ ਵੀ ਆਉਂਦਾ। ਉਹਦੀ ਸੱਸ ਨੇ ਵੀ ਕਿਹਾ ਕਿ ਤੂੰ ਗੁਰਮੀਤ ਨੂੰ ਮਾਫ਼ ਕਰ ਦੇ। ਸ਼ਾਮ ਜਿਹੇ ਜਦੋਂ ਗੁਰਮੀਤ ਖੇਤੋਂ ਆਇਆ, ਮੁੜ ਕੇ ਨਾ ਭਿੱਜਿਆ ਹੋਇਆ ਸੀ। ਰੋਟੀਆਂ ਲਾਹੁੰਦੀ ਪੰਮੀ ਨੇ ਹਥਲਾ ਪੇੜਾ ਥਾਂਏ ਛੱਡਿਆ ਤੇ ਗੁਰਮੀਤ ਨੂੰ ਪਾਣੀ ਫੜਾਇਆ। ਨਲਕਾ ਗੇੜ ਕੇ ਪਾਣੀ ਦੀ ਬਾਲਟੀ ਭਰੀ ਤਾਂ ਕਿ ਗੁਰਮੀਤ ਨਹਾ ਲਵੇ। ਗੁਰਮੀਤ ਕਹਿੰਦਾ, ਪੰਮੀ ਮੈਨੂੰ ਬਹੁਤ ਪਛਤਾਵਾ ਆਪਣੇ ਕੀਤੇ ਤੇ। ਜੇ ਮੈਂ ਗਲਤ ਕੰਮਾਂ ਵਿੱਚ ਨਾ ਪਿਆ ਹੁੰਦਾ ਤਾਂ ਅੱਜ ਜਵਾਕਾਂ ਨੂੰ ਸਕੂਲ ਵਿੱਚ ਪੜ੍ਹਾ ਰਿਹਾ ਹੁੰਦਾ। ਕਿੱਥੇ ਆ ਵੇਖ ਲਾ, ਖੇਤੀ ਵਿੱਚ ਫਿਰਦਾ ਵੇਖ ਵੇਖ ਕੇ ਲੋਕ ਵੀ ਹੱਸਦੇ ਆ, ਅਖੇ ਆਹ ਮਾਸਟਰ ਕਿਹੜੇ ਕੰਮੀਂ ਲੱਗ ਗਿਆ ਜਵਾਕਾਂ ਨੂੰ ਪੜ੍ਹਾਉਂਦਾ ਪੜ੍ਹਾਉਂਦਾ। ਪੰਮੀ ਕਹਿੰਦੀ, ਜਿਹੜਾ ਕੁਝ ਹੋ ਗਿਆ ਮਿੱਟੀ ਪਾਓ, ਹੋਣ ਵਾਲੇ ਸਮੇਂ ਨੂੰ ਚੰਗਾ ਬਣਾਓ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ। ਗੁਰਮੀਤ ਕਹਿੰਦਾ, ਤੂੰ ਪੰਮੀ ਮੈਨੂੰ ਮਾਫ਼ ਕਰ ਦੇ, ਫਿਰ ਨਹੀਂ ਮੈਂ ਹਾਰਦਾ। ਗੁਰਮੀਤ ਨੇ ਪੰਮੀ ਨੂੰ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ, ਪਰ ਚਿਰਾਂ ਦੇ ਪਈ ਸੰਨ੍ਹ ਕਿੱਥੇ ਰਲਦੇ ਹੁੰਦੇ ਆ। ਪੰਮੀ ਪਹਿਲਾਂ ਨਾਲੋਂ ਮੂੰਹ ਤੋੜ ਜਿਹੀ ਹੋ ਗਈ ਸੀ। ਦਿਨ ਲੰਘਦੇ ਗਏ। ਪੰਮੀ ਦੇ ਬੱਚਾ ਹੋਣ ਵਾਲਾ ਸੀ। ਮਿਹਰ ਸਿੰਘ ਆਪਣੇ ਪੁੱਤ ਤੋਂ ਹੈਰਾਨ ਸੀ ਕਿ ਉਹਨੇ ਐਡਾ ਵੱਡਾ ਵੈਲ ਕਿੱਥੋਂ ਲਾ ਲਿਆ ਏ। ਇੱਕ ਦਿਨ ਸਤਵੀਰ ਨੂੰ ਉਹਨੇ ਇਕੱਲੇ ਨੂੰ ਕਮਰੇ ਵਿੱਚ ਪੁੱਛਿਆ ਕਿ ਤੂੰ ਇਹ ਨਸ਼ਾ ਕਿਵੇਂ ਲੈਣ ਲੱਗ ਪਿਆ? ਸਤਵੀਰ ਕਹਿੰਦਾ, ਪਾਪਾ ਜੀ, ਜਦੋਂ ਤੁਸੀਂ ਇਹ ਸਮਾਨ ਵੇਚਣ ਲਈ ਆਪਣੇ ਕਿਸੇ ਸਾਥੀ ਨਾਲ ਗੱਲਾਂ ਕਰਿਆ ਕਰਦੇ ਸੀ ਕਿ ਮਾਲ ਐਨ ਖਰਾ, ਸਾਰਾ ਦਿਨ ਲੋ ਚੜ੍ਹੀ ਰਿਹਾ ਕਰ, ਇਹ ਗੱਲਾਂ ਮੇਰੇ ਦਿਲ ਤੇ ਅਸਰ ਕਰ ਗਈਆਂ। ਇੱਕ ਦਿਨ ਮੈਂ ਤੁਹਾਡੇ ਛੁਪਾਏ ਮਾਲ ਵਿੱਚੋਂ ਅਫੀਮ ਖਾ ਲਈ। ਮੈਂ ਸਾਰਾ ਦਿਨ ਆਪਣੇ ਆਪ ਨੂੰ ਫੁੱਲ ਵਰਗਾ ਹੌਲਾ ਮਹਿਸੂਸ ਕੀਤਾ। ਹਰ ਰੋਜ਼ ਕੀ ਇਹ ਮਾਲ ਖਾਣ ਲੱਗਿਆ। ਫਿਰ ਤੁਸੀਂ ਜਦੋਂ ਆਹ ਗੋਲੀਆਂ ਲਿਆਂਦੀਆਂ ਤਾਂ ਮੈਨੂੰ ਹੋਰ ਵਧੀਆ ਹੋ ਗਿਆ। ਮੈਂ ਦਿਨ ਵਿੱਚ ਪਹਿਲਾਂ ਦੋ ਗੋਲੀਆਂ ਖਾਂਦਾ, ਫਿਰ ਹੌਲੀ-ਹੌਲੀ ਪੰਜ ਗੋਲੀਆਂ ਖਾਣ ਦਾ ਆਦੀ ਹੋ ਗਿਆ। ਹੁਣ ਪਾਪਾ ਤਾਂ ਹੀ ਮੈਨੂੰ ਦੌਰਾ ਪੈਂਦਾ। ਪਹਿਲਾਂ ਵੀ ਇੱਕ ਵਾਰੀ ਪੈ ਚੁੱਕਿਆ ਜਦੋਂ ਮੈਂ ਆਪਣੇ ਦੋਸਤਾਂ ਕੋਲ ਸੀ। ਮਿਹਰ ਸਿੰਘ ਆਪਣੇ ਆਪ ਤੇ ਬਹੁਤ ਪਛਤਾ ਰਿਹਾ ਸੀ। ਉਹਨੇ ਆਪਣੇ ਹੱਥੀਂ ਕੰਡੇ ਬੀਜ ਲਏ ਸੀ। ਲੋਕਾਂ ਦੇ ਘਰ ਉਜਾੜਦਾ, ਅੱਜ ਉਹਦਾ ਆਪਣਾ ਘਰ ਉੱਜੜ ਗਿਆ ਸੀ। ਬਾਹਰ ਜਾਣ ਲਈ ਮਨਾਹ ਕਰ ਦਿੱਤਾ ਸੀ। ਰੱਜੋ ਸਤਵੀਰ ਦੀ ਪੂਰੀ ਨਿਗਾਹ ਰੱਖਦੀ ਕਿ ਸਤਵੀਰ ਕੁਝ ਖਾਂਦਾ ਤੇ ਨਹੀਂ। ਰੱਜੋ ਨੇ ਆਪਣੇ ਸਹੁਰੇ ਨੂੰ ਬੇਨਤੀ ਕੀਤੀ, ਪਾਪਾ ਜੀ, ਜੇ ਤੁਹਾਡਾ ਸਰਕਾਰੀ ਪੁਲਿਸ ਦੀ ਕੋਈ ਨੌਕਰੀ ਤੋਂ ਢਿੱਡ ਨਹੀਂ ਭਰਦਾ, ਫਿਰ ਆਹ ਨਸ਼ਾ ਵੇਚ ਕੇ ਵੀ ਨਹੀਂ ਭਰਨਾ। ਕਿਉਂ ਤੁਸੀਂ ਇੰਜ ਕਰਦੇ ਹੋ? ਨਤੀਜਾ ਤੁਹਾਡੇ ਬਿਲਕੁਲ ਸਾਹਮਣੇ ਆ। ਤੁਹਾਡਾ ਇਕਲੌਤਾ ਪੁੱਤ ਨਸ਼ਿਆਂ ਤੇ ਲੱਗ ਚੁੱਕਿਆ। ਮਿਹਰਬਾਨੀ ਕਰਕੇ ਬੰਦ ਕਰ ਦਿਓ ਤੁਸੀਂ ਇਹ ਸਭ ਕੁਝ। ਮਿਹਰ ਸਿੰਘ ਕਹਿੰਦਾ, ਕੁੜੀਏ, ਔਕਾਤ ਵਿੱਚ ਰਹਿ ਕੇ ਗੱਲ ਕਰ। ਸ਼ਾਇਦ ਤੈਨੂੰ ਪਤਾ ਨਹੀਂ ਤੇਰਾ ਰਿਸ਼ਤਾ ਮੈਂ ਹੀ ਸਿਰੇ ਚੜਾਇਆ, ਨਹੀਂ ਤਾਂ ਤੂੰ ਕਿਤੇ ਹੋਰ ਵਿਆਹੀ ਹੁੰਦੀ ਕਿਸੇ ਦਹਾਜੂ ਨੂੰ। ਮੈਨੂੰ ਮੱਤਾਂ ਨਾ ਦੇ। ਮਿਹਰ ਸਿੰਘ ਐਨੀ ਗੱਲ ਕਹਿ ਬਾਹਰ ਤੁਰ ਪਿਆ। ਸੋਚਦਾ ਕਿ ਗੱਲ ਤਾਂ ਇਹਨੇ ਸਹੀ ਕਹੀ ਹੈ, ਮੇਰਾ ਤਾਂ ਆਪਣਾ ਹੀ ਮੁੰਡਾ ਲੱਗ ਗਿਆ ਨਸ਼ਾ ਕਰਨ। ਚੱਲ ਇਉਂ ਕਰਦਾ, ਇਹ ਮਾਲ ਮੈਂ ਕਿਤੇ ਹੋਰ ਜਗ੍ਹਾ ਰੱਖ ਦਿੰਨਾ, ਆਪੇ ਹਟ ਜੂ। ਮਿਹਰ ਸਿੰਘ ਨੇ ਸਾਰਾ ਮਾਲ ਕਿਤੇ ਹੋਰ ਰੱਖ ਦਿੱਤਾ। ਰੱਜੋ ਭਾਵੇਂ ਸਤਵੀਰ ਦਾ ਪੂਰਾ ਖਿਆਲ ਰੱਖਦੀ ਸੀ, ਪਰ ਸਤਵੀਰ ਨੂੰ ਨਸ਼ੇ ਦੀ ਜਦੋਂ ਤੋੜ ਲੱਗਦੀ ਸੀ, ਉਹ ਲੁਕੋਈਆਂ ਹੋਈਆਂ ਗੋਲੀਆਂ ਖਾ ਜਾਂਦਾ। ਰੱਜੋ ਤੋਂ ਚੋਰੀ, ਰੱਜੋ ਨੂੰ ਕੋਈ ਪਤਾ ਨਾ ਲੱਗਦਾ। ਸਤਵੀਰ ਹੁਣ ਵੀ ਨਸ਼ਾ ਲੈ ਰਿਹਾ। ਹੌਲੀ-ਹੌਲੀ ਲੁਕੋਈਆਂ ਹੋਈਆਂ ਗੋਲੀਆਂ ਖਤਮ ਹੋ ਗਈਆਂ ਤਾਂ ਸਤਵੀਰ ਨੂੰ ਜਦ ਭਾਲ ਆਉਂਦੀ, ਉਹ ਆਪਣੇ ਯਾਰਾਂ ਨੂੰ ਕਹਿ ਦਿੰਦਾ ਕਿ ਕਿਤੋਂ ਹੱਲ ਕਰੋ। ਮੁੰਡਿਆਂ ਨੂੰ ਵੀ ਇਹੋ ਸੀ ਕਿ ਵੱਡੇ ਘਰ ਦਾ ਆਪੇ ਪੈਸੇ ਲਾਊਗਾ। ਦਿਨੋਂ ਦਿਨ ਘਰੋਂ ਘਟਦੇ ਪੈਸਿਆਂ ਤੋਂ ਰੱਜੋ ਭਾਂਪ ਗਈ ਸੀ ਕਿ ਜ਼ਰੂਰ ਕੁਝ ਗਲਤ ਹੋ ਰਿਹਾ। ਇੱਕ ਦਿਨ ਸਤਵੀਰ ਨੇ ਰੱਜੋ ਨੂੰ ਕਿਹਾ ਕਿ ਮੈਨੂੰ ਪੈਸੇ ਚਾਹੀਦੇ ਆ, ਪਰ ਰੱਜੋ ਦੇ ਕੋਲ ਪੈਸੇ ਨਹੀਂ ਸਨ। ਸਤਵੀਰ ਨੇ ਆਪਣੇ ਸਹੁਰਿਆਂ ਵੱਲੋਂ ਪਾਇਆ ਹੋਇਆ ਕੜਾ ਗੀਜੇ ਵਿੱਚ ਪਾਇਆ ਤੇ ਘਰੋਂ ਨਿਕਲ ਗਿਆ। ਰੱਜੋ ਬਹੁਤ ਰੋਈ, ਪਰ ਸਤਵੀਰ ਤੇ ਕੋਈ ਅਸਰ ਨਹੀਂ ਸੀ। ਮਿਹਰ ਸਿੰਘ ਵੀ ਇਸ ਗੱਲੋਂ ਚਿੰਤਤ ਸੀ।
ਅੱਜ ਉਸ ਨੂੰ ਜੱਗ ਦੀਆਂ ਕਹੀਆਂ ਗੱਲਾਂ ਚੇਤੇ ਆ ਰਹੀਆਂ ਸਨ। ਉਹਨੇ ਬਥੇਰਾ ਸਮਝਾਇਆ ਸੀ ਕਿ ਇਹ ਕੰਮ ਛੱਡ ਦੇਵੋ, ਕਿੰਨਾ ਮੂਰਖ ਸੀ ਮੈਂ, ਪਰ ਸਾਹਬ ਨੇ ਮੇਰਾ ਖਹਿੜਾ ਨਹੀਂ ਛੱਡਣਾ। ਸਾਹਬ ਕਹਿੰਦਾ, ਬਹੁਤ ਖੁਸ਼ੀ ਆ ਮੈਨੂੰ ਤੇਰੇ ਤੇ ਮਿਹਰ, ਤੂੰ ਮੇਰੀਆਂ ਗੱਲਾਂ ਤੇ ਖਰਾ ਉਤਰਿਆ। ਵੇਖ ਲੈ ਚਰਨੇ ਨੂੰ ਜੇਲ੍ਹ ਭੇਜ ਕਿੰਨਾ ਚੰਗਾ ਕੰਮ ਕੀਤਾ ਸੀ ਆਪਾਂ, ਨਾਲੇ ਸੱਪ ਮਰ ਗਿਆ, ਨਾਲੇ ਸੋਟੀ ਰਹਿ ਗਈ। ਮਿਹਰ ਸਿੰਘ ਕਹਿੰਦਾ, ਹਾਂਜੀ ਸਾਹਿਬ, ਇਹ ਤਾਂ ਤੁਹਾਡੀ ਗੱਲ ਠੀਕ ਹੈ, ਪਰ। ਸਾਹਿਬ ਕਹਿੰਦੇ, ਪਰ ਕੀ? ਮਿਹਰ ਸਿੰਘ ਕਹਿੰਦਾ, ਹੁਣ ਜੀ ਮੈਂ ਇਹ ਕੰਮ ਛੱਡਣਾ। ਸਾਹਿਬ ਕਹਿੰਦਾ, ਹੈਂ ਇਹ ਗੱਲ ਆ? ਓਏ ਬੰਸਿਆ, ਲਿਆ ਓਏ ਮੇਰਾ ਬੈਗ ਚੱਕ ਕੇ। ਬੈਗ ਵਿੱਚੋਂ ਸਾਹਿਬ ਨੇ ਨੋਟਾਂ ਦੀਆਂ ਕਈ ਗੁੱਟੀਆਂ ਮਿਹਰ ਸਿੰਘ ਦੇ ਸਾਹਮਣੇ ਰੱਖ ਦਿੱਤੀਆਂ, ਜਿਨ੍ਹਾਂ ਨੂੰ ਵੇਖ ਮਿਹਰ ਸਿੰਘ ਦੀ ਨੀਅਤ ਫਿੱਟ ਗਈ। ਉਹਨੇ ਝਪਟ ਕੇ ਪੈਸੇ ਚੁੱਕ ਲਏ। ਸਾਹਿਬ ਕਹਿੰਦਾ, ਆਹੀ ਗੱਲ ਸੀ ਮਿਹਰ ਸਿੰਘ, ਪੈਸਿਆਂ ਵੱਲੋਂ ਨਾ ਹਿਚਕਚਾਈਂ, ਜਿੰਨੇ ਚਾਹੀਦੇ ਆ ਲੈ ਜਾਈਂ, ਵੇਖ ਤੂੰ ਹੈ ਮੇਰਾ ਖਾਸ ਬੰਦਾ। ਦੋ ਚਾਰ ਹੋਰ ਗੱਲਾਂ ਕਰ ਪੈਸਿਆਂ ਵਿੱਚ ਉਲਝ ਮਿਹਰ ਸਿੰਘ ਆਪਣਾ ਅਸਲੀ ਮਕਸਦ ਭੁੱਲ ਗਿਆ ਸੀ। ਜੱਗੇ ਨੇ ਹਰਪਾਲ ਅਤੇ ਤਾਰੀ ਦਾ ਸਾਕ ਪੰਮੀ ਦੀਆਂ ਭੈਣਾਂ ਨਾਲ ਪੱਕਾ ਕਰ ਦਿੱਤਾ ਸੀ। ਦੋਹੇ ਕੁੜੀਆਂ ਬਹੁਤ ਚੰਗੀਆਂ ਸੀ। ਪੰਮੀ ਤੇ ਭੋਲੀ ਆਪਣੇ ਪੇਕੇ ਪਿੰਡ ਵਿੱਚ ਇਕੱਠੀਆਂ ਹੋਈਆਂ। ਭੋਲੀ ਕਹਿੰਦੀ, ਨੀ ਪੰਮੀਏ, ਸ਼ੁਕਰ ਆ ਬਾਈ ਮਸਾਂ ਹੀ ਸੁਧਰਿਆ, ਪਰ ਹੁਣ ਤਾਂ ਵੇਖ ਲੈ ਤੇਰੇ ਚੋਂ ਅੱਖ ਨਹੀਂ ਕੱਢਦਾ, ਹੁਣ ਵੀ ਝਾਕੀ ਜਾਂਦਾ। ਪੰਮੀ ਕਹਿੰਦੀ, ਭੋਲੀ, ਜਿੰਨੇ ਮੈਂ ਦੁੱਖ ਸਹੇ ਆ ਮੇਰਾ ਦਿਲ ਹੀ ਜਾਣਦਾ। ਬਾਅਦ ਵਿੱਚ ਬੰਦਾ ਭਾਵੇਂ ਸੋਨੇ ਦਾ ਬਣ ਜੇ, ਪਰ ਪਹਿਲਾਂ ਦਿੱਤੇ ਫੱਟ ਕਿੱਥੇ ਮਿਲਦੇ ਹੁੰਦੇ ਆ। ਇਹ ਤਾਂ ਹੈ। ਚੱਲ ਭੋਲੀ, ਆ ਤੂੰ ਚੰਗਾ ਕੀਤਾ ਦੋਹਾਂ ਦਾ ਸਾਕ ਕਰਵਾ ਕੇ, ਹੁਣ ਆਪਾਂ ਵਿਆਹ ਵਿੱਚ ਹੋਵਾਂਗੀਆਂ ਇਕੱਠੀਆਂ। ਰੱਜੋ ਦਾ ਜਿਉਣਾ ਦੁੱਭਰ ਹੋ ਗਿਆ ਸੀ। ਸਤਵੀਰ ਦੀ ਨਸ਼ੇ ਦੀ ਵੱਧਦੀ ਡੋਜ਼ ਨੇ ਰੱਜੋ ਨੂੰ ਤੁਰ ਅੰਦਰੋਂ ਡਰਾ ਦਿੱਤਾ ਸੀ। ਰੱਜੋ ਥੱਕ ਹਾਰ ਕੇ ਆਪਣੇ ਪੇਕੇ ਪਿੰਡ ਆ ਗਈ। ਰੱਜੋ ਦੀ ਹਾਲਤ ਉਹਦੀ ਮਾਂ ਤੋਂ ਵੇਖੀ ਨਹੀਂ ਸੀ ਜਾ ਰਹੀ। ਪਹਿਲਾਂ ਤਾਂ ਰੱਜੋ ਹਾਰ ਜੇ ਗਈ, ਪਰ ਫਿਰ ਉਹਨੇ ਆਪਣੇ ਆਪ ਵੱਲ ਵੇਖਿਆ ਕਿ ਪੂਰੀ ਜ਼ਿੰਦਗੀ ਇੰਜ ਨਹੀਂ ਲੰਘਣੀ। ਉਹਦੇ ਮਨ ਵਿੱਚ ਜੱਗੇ ਦਾ ਖਿਆਲ ਆਇਆ। ਦੂਜੇ ਦਿਨ ਉਹ ਜੱਗੇ ਨੂੰ ਮਿਲਣ ਗਈ। ਘਰ ਵਿੱਚ ਭੋਲੀ ਸੀ, ਜੱਗਾ ਖੇਤਾਂ ਵੱਲ ਗਿਆ ਹੋਇਆ ਸੀ। ਰੱਜੋ ਦੀ ਇਹ ਹਾਲਤ ਵੇਖ ਜਦੋਂ ਭੋਲੀ ਨੇ ਪੁੱਛਿਆ ਤਾਂ ਰੱਜੋ ਨੇ ਰੋ ਰੋ ਕੇ ਆਪਣੇ ਹੱਡ ਬੀਤੀ ਸੁਣਾਈ। ਐਨੇ ਨੂੰ ਜੱਗਾ ਵੀ ਘਰ ਆ ਗਿਆ ਸੀ। ਜੱਗੇ ਕੋਲ ਰੱਜੋ ਦਾ ਰੋਣ ਨਿਕਲ ਗਿਆ। ਜੱਗੇ ਨੇ ਰੱਜੋ ਨਾਲ ਵਾਅਦਾ ਕੀਤਾ ਕਿ ਸਤਵੀਰ ਨੂੰ ਮੈਂ ਆਪੇ ਸੁਧਾਰੂੰ। ਜੱਗੇ ਦੇ ਕਹਿਣ ਤੇ ਰੱਜੋ ਨੇ ਸਤਵੀਰ ਨੂੰ ਨਥਾਣੇ ਜਾਣ ਲਈ ਮਨਾ ਲਿਆ ਸੀ। ਰੱਜੋ ਨੇ ਆਪਣੇ ਪੇਕੇ ਪਿੰਡ ਆ ਸਤਵੀਰ ਨੂੰ ਜੱਗੇ ਕੋਲ ਸੰਭਾਲ ਦਿੱਤਾ ਸੀ। ਸਤਵੀਰ ਦੀ ਹਾਲਤ ਬਹੁਤ ਤਰਸਯੋਗ ਸੀ। ਜੱਗੇ ਨੇ ਸਤਵੀਰ ਨੂੰ ਆਪਣੇ ਕੋਲ ਹੀ ਰੱਖ ਲਿਆ। ਸਤਵੀਰ ਨੂੰ ਨਸ਼ੇ ਦੀ ਤੋੜ ਲੱਗੀ, ਪਰ ਕਿਤੋਂ ਵੀ ਉਸ ਨੂੰ ਨਸ਼ਾ ਨਾ ਮਿਲਿਆ। ਜੱਗਾ ਜਾਣੀ ਜਾਣ ਸੀ। ਉਹਨੇ ਸਤਵੀਰ ਨੂੰ ਥੋੜ੍ਹੀ ਜਿਹੀ ਭੁੱਕੀ ਦਿੱਤੀ। ਸਤਵੀਰ ਦੇ ਨਿਕਲਦੀ ਜਾਨ ਫਿਰ ਵਾਪਸ ਆ ਗਈ ਜਾਪਦੀ ਸੀ। ਜੱਗਾ ਉਸ ਨੂੰ ਪੂਰੀ ਖੁਰਾਕ ਦਿੰਦਾ, ਦੁੱਧ, ਦਹੀਂ, ਲੱਸੀ। ਫਿਰ ਜੱਗੇ ਨੇ ਉਸ ਨੂੰ ਗਰਾਊਂਡ ਜਾਣ ਲਗਾ ਦਿੱਤਾ ਸੀ। ਸਤਵੀਰ ਦਾ ਸਾਰਾ ਸਰੀਰ ਟੁੱਟਦਾ, ਪਰ ਰੱਜੋ ਉਸ ਨੂੰ ਪੂਰੀ ਹੱਲਾਸ਼ੇਰੀ ਦਿੰਦੀ। ਇੱਕ ਚਮਚਾ ਭੁੱਕੀ ਖਾਣ ਲਈ ਸਤਵੀਰ ਤਰਸ ਜਾਂਦਾ। ਵੱਧ ਤੋਂ ਵੱਧ ਮਿਹਨਤ ਕਰਦਾ। ਕਦੇ ਕਦਾਈਂ ਉਹ ਜੱਗੇ ਨਾਲ ਖੇਤਾਂ ਵਿੱਚ ਕੰਮ ਵੀ ਕਰਵਾਉਂਦਾ। ਖੁਰਾਕ ਦੇ ਸਿਰ ਤੇ ਹੁਣ ਸਤਵੀਰ ਨੂੰ ਨਸ਼ੇ ਦੀ ਭਾਲ ਘੱਟ ਆਉਂਦੀ। ਚਾਰ ਮਹੀਨੇ ਲੰਘ ਗਏ ਸੀ, ਪਰ ਮਿਹਰ ਸਿਉਂ ਇੱਕ ਵਾਰ ਵੀ ਆਪਣੇ ਪੁੱਤ ਨੂੰ ਮਿਲਣ ਨਾ ਆਇਆ। ਉਹ ਆਪਣੇ ਹੀ ਗਰੂਰ ਵਿੱਚ ਸੀ। ਸਤਵੀਰ ਨੇ ਚਾਰ ਮਹੀਨਿਆਂ ਵਿੱਚ ਇੱਕ ਵਾਰੀ ਵੀ ਗੋਲੀ ਨਹੀਂ ਸੀ ਖਾਧੀ। ਜਿਹੜੀ ਉਹ ਭੁੱਕੀ ਖਾਂਦਾ ਸੀ, ਉਹ ਵੀ ਛੱਡ ਚੁੱਕਿਆ ਸੀ। ਹੁਣ ਉਹ ਆਪਣੇ ਆਪ ਨੂੰ ਪੂਰਾ ਨਾਲ ਸਤਵੀਰ ਨੂੰ ਠੀਕ ਕੀਤਾ ਸੀ। ਪੂਰੇ ਪੰਜ ਮਹੀਨਿਆਂ ਬਾਅਦ ਸਤਵੀਰ ਪੂਰਾ ਠੀਕ ਹੋ ਗਿਆ ਸੀ। ਹੁਣ ਉਹ ਤੇ ਰੱਜੋ ਦੋਵੇਂ ਆਪਣੇ ਪਿੰਡ ਲਹਿਰੇ ਆ ਗਏ। ਸਤਵੀਰ ਦੀ ਨੁਹਾਰ ਹੀ ਬਦਲ ਗਈ ਸੀ। ਸਤਵੀਰ ਦੀ ਮਾਂ ਨੇ ਰੱਜੋ ਦਾ ਧੰਨਵਾਦ ਕੀਤਾ ਕਿ ਤੂੰ ਹੀ ਮੇਰੇ ਮੁੰਡੇ ਦੀ ਜਾਨ ਬਚਾ ਲਈ, ਨਹੀਂ ਤਾਂ ਇਹਨੇ ਕਿੱਥੋਂ ਹਟਣਾ ਸੀ। ਹੁਣ ਸਤਵੀਰ ਖੇਤਾਂ ਦਾ ਵੀ ਪੂਰਾ ਕੰਮ ਕਰਦਾ। ਰੱਜੋ ਨੂੰ ਉਹਨੇ ਜਿੰਨਾ ਤੰਗ ਕੀਤਾ ਸੀ, ਹੁਣ ਉਹ ਉਹਨਾਂ ਗਲਤੀਆਂ ਦੀ ਮਾਫੀ ਮੰਗਦਾ ਨਹੀਂ ਸੀ ਥੱਕਦਾ। ਸਤਵੀਰ ਨੇ ਆਪਣੇ ਡੈਡੀ ਨੂੰ ਕਿਹਾ ਕਿ ਤੁਸੀਂ ਇਹ ਸਭ ਕੁਝ ਛੱਡ ਦੇਵੋ ਕਰਨਾ। ਮਿਹਰ ਸਿੰਘ ਕਹਿੰਦਾ, ਮੈਂ ਕੀ ਹਿੱਕ ਤੇ ਧਰ ਕੇ ਲੈ ਜਾਣਾ ਸਾਰਾ ਕੁਝ, ਇਹ ਤੇਰੇ ਲਈ ਹੀ ਬਣਾ ਰਿਹਾ। ਸਤਵੀਰ ਕਹਿੰਦਾ, ਡੈਡੀ ਜੀ, ਮੈਨੂੰ ਹਰਾਮ ਦਾ ਪੈਸਾ ਨਹੀਂ ਚਾਹੀਦਾ। ਮੇਰੇ ਵੱਲ ਵੇਖੋ ਕੀ ਹਾਲਾਤ ਹੋ ਗਏ ਸੀ ਮੇਰੀ। ਲੁੱਟਾਂ ਖੋਹਾਂ ਕਰਨ ਵਿੱਚ ਕੋਈ ਕਸਰ ਨਹੀਂ ਸੀ ਛੱਡੀ ਮੈਂ। ਜਿਵੇਂ ਮੈਂ ਨਸ਼ੇ ਲਈ ਤਰਸਦਾ ਸੀ, ਉਵੇਂ ਜਿਨ੍ਹਾਂ ਨੂੰ ਤੁਸੀਂ ਨਸ਼ੇ ਤੇ ਗਜਾਇਆ, ਉਹ ਵੀ ਤਰਸਦੇ ਹੋਣਗੇ, ਆਪਣੇ ਮਾਂ ਪਿਓ ਦੇ ਗਲਾਵੇ ਵਿੱਚ ਹੱਥ ਪਾਉਂਦੇ ਹੋਣਗੇ ਪੈਸਿਆਂ ਪਿੱਛੇ। ਬਸ ਡੈਡੀ ਜੀ, ਤੁਸੀਂ ਬਹੁਤ ਕੁਝ ਕਰ ਲਿਆ, ਹੁਣ ਤੁਸੀਂ ਮਾਫ ਕਰ ਦਿਓ ਮੈਨੂੰ। ਜੇ ਤੁਸੀਂ ਨਸ਼ਾ ਵੇਚਣ ਤੋਂ ਬਾਜ ਨਾ ਆਏ, ਮੈਂ ਤੁਹਾਡੇ ਤੇ ਕੇਸ ਕਰ ਦੇਣਾ। ਮਿਹਰ ਸਿੰਘ ਹੱਸਦਾ ਹੋਇਆ, ਅੱਛਾ, ਸਾਡੀ ਬਿੱਲੀ ਤੇ ਸਾਨੂੰ ਹੀ ਮਿਆਉ। ਪੁੱਤ, ਇਹ ਨਾ ਭੁੱਲੀਂ ਵੀ ਮੈਂ ਤੇਰਾ ਪਿਓ ਆਂ। ਸਤਵੀਰ ਕਹਿੰਦਾ, ਜਿਹੜਾ ਪਿਓ ਚੰਦ ਪੈਸਿਆਂ ਲਈ ਕਿਸੇ ਭੈਣ ਦਾ ਭਾਈ ਦਾ ਭੈਣ ਦਾ ਭਾਈ, ਕਿਸੇ ਮਾਂ ਦਾ ਪੁੱਤ, ਕਿਸੇ ਧੀ ਦਾ ਸੁਹਾਗ ਉਜਾੜਦਾ ਹੋਵੇ, ਉਹ ਕਾਇਰ ਹੁੰਦਾ, ਪਿਓ ਨਹੀਂ। ਮਿਹਰ ਕਹਿੰਦਾ, ਮੈਨੂੰ ਮੱਤਾਂ ਨਾ ਦੇ ਓਏ, ਮੈਂ ਕਿਹੜਾ ਧੱਕੇ ਨਾਲ ਤੇਰੇ ਮੂੰਹ ਵਿੱਚ ਪਾਉਂਦਾ ਸੀ, ਨਾ ਖਾਂਦਾ ਤੂੰ। ਮਾਂ ਕਹਿੰਦੀ, ਜੀ ਤੁਸੀਂ ਵੀ ਉਹ ਹੁਣ ਹੱਦਾਂ ਟੱਪ ਗਏ, ਲਾਲਚ ਇੰਨਾ ਭਾਰੂ ਪੈ ਗਿਆ ਤੁਹਾਡੇ ਤੇ ਕਿ ਤੁਸੀਂ ਤਾਂ ਰਿਸ਼ਤੇ ਨਾਤੇ ਵੀ ਦਾਅ ਤੇ ਲਾਉਣ ਲੱਗ ਪਏ। ਸਤਵੀਰ ਕਹਿੰਦਾ, ਬਸ ਮੰਮੀ, ਸਮਝਾ ਲਓ ਤੁਸੀਂ ਡੈਡੀ ਨੂੰ, ਨਹੀਂ ਮੈਂ। ਮਿਹਰ ਕਹਿੰਦਾ, ਮੈਂ ਕੀ ਓਏ?
ਸਤਵੀਰ ਕਹਿੰਦਾ, ਲਿਹਾਜ਼ ਤੱਕਦਾ ਵੀ ਤੁਸੀਂ ਮੇਰੇ ਸਕੇ ਪਿਓ ਆਂ, ਨਹੀਂ ਜਿੱਦਾਂ ਦੀਆਂ ਤੁਸੀਂ ਹਰਕਤਾਂ ਕਰਦੇ ਆਂ ਮੈਂ ਭੁੱਲ ਜੂੰ ਕਿ ਤੁਸੀਂ ਮੇਰੇ ਕੁਝ ਲੱਗਦੇ ਆਂ। ਰੱਜੋ ਸਤਵੀਰ ਨੂੰ ਚੁੱਪ ਕਰਾਉਂਦੀ ਹੋਈ ਆਪਣੇ ਕਮਰੇ ਵਿੱਚ ਲੈ ਗਈ। ਸਤਵੀਰ ਨੇ ਪੂਰੀ ਠਾਣ ਲਈ ਸੀ ਕਿ ਨਸ਼ਾ ਤਾਂ ਮੇਰੇ ਡੈਡੀ ਦੇ ਹੱਥਾਂ ਵਿੱਚ ਆਉਣ ਨਹੀਂ ਦੇਣਾ। ਉਹ ਪੂਰੀ ਨਿਗਾਹ ਰੱਖਦਾ ਸੀ ਕਿ ਮਿਹਰ ਸਿੰਘ ਕਿੱਥੇ ਜਾਂਦਾ, ਕੌਣ ਇਹਨਾਂ ਦੇ ਕੋਲ ਆਉਂਦਾ। ਇੱਕ ਦਿਨ ਬਾਰਡਰ ਏਰੀਏ ਤੋਂ ਨਸ਼ੇ ਦੀ ਸਪਲਾਈ ਹੋਣੀ ਸੀ। ਮਿਹਰ ਸਿੰਘ ਨੂੰ ਖਬਰ ਮਿਲੀ। ਉਹਨੇ ਆਪਣੇ ਕਿਸੇ ਮਿੱਤਰ ਨੂੰ ਫੋਨ ਕੀਤਾ ਕਿ ਸ਼ਾਮ ਨੂੰ ਚੱਲ ਕੇ ਆਉਣਾ, ਤਿਆਰ ਰਹੀਂ। ਸਤਵੀਰ ਨੂੰ ਸਭ ਕੁਝ ਪਤਾ ਸੀ। ਮਿਹਰ ਸਿੰਘ ਆਪਣੀ ਗੱਡੀ ਸਾਫ਼ ਕਰ ਰਿਹਾ ਸੀ, ਨਾਲੇ ਮੁੱਛਾਂ ਵਿੱਚ ਹੱਸ ਰਿਹਾ ਸੀ ਕਿ ਪਰ ਹੋਣ ਵਾਲੀ ਅਣਹੋਣੀ ਤੋਂ ਅਣਜਾਣ ਸੀ। ਗੁਰਮੀਤ ਦੇ ਧਰਤੀ ਪੈਰ ਨਹੀਂ ਸੀ ਲੱਗ ਰਹੇ। ਪੰਮੀ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਸੀ। ਗੁਰਮੀਤ ਦੀ ਚੜ੍ਹੀ ਥਕਾਨ ਲਹਿ ਗਈ ਸੀ। ਪੰਮੀ ਤੇ ਉਹਦੀ ਸੱਸ ਵੀ ਬਹੁਤ ਖੁਸ਼ ਸਨ। ਪੰਮੀ ਦੇ ਪੇਕੇ ਪਰਿਵਾਰ ਵਾਲੇ ਵੀ ਆਏ। ਚੰਦ ਕੌਰ ਨੇ ਆਪਣੇ ਦੋਹਤੇ ਦਾ ਨਾਂ ਰੱਖਿਆ ਪਰਮਵੀਰ। ਜੀਤੋ ਤੇ ਕਰਤਾਰ ਸਿੰਘ ਨਾਲ ਬਚਨੋ ਵੀ ਆਪਣਾ ਪੜਪੋਤਾ ਵੇਖਣ ਆਈ। ਜੀਤੋ ਦੇ ਕਹਿਣ ਤੇ ਗੁਰਮੀਤ ਨੇ ਪੰਮੀ ਨੂੰ ਦੋ ਕੁ ਮਹੀਨੇ ਪੇਕੇ ਲਾਉਣ ਲਈ ਕਿਹਾ, ਪਰ ਪੰਮੀ ਨੇ ਹੌਲੀ ਕੁ ਦੇਣੇ ਗੁਰਮੀਤ ਦੇ ਚੁੰਡੀ ਵੱਢੀ ਤੇ ਕਿਹਾ ਕਿ ਮੇਰੇ ਬਾਅਦ ਨਾ ਹੋਣ, ਪਹਿਲਾਂ ਵਾਲਾ ਚੰਦ ਚਾੜ੍ਹ ਦਿਓ। ਪਰ ਗੁਰਮੀਤ ਨੇ ਕਿਹਾ, ਪਹਿਲਾਂ ਘੱਟ ਹੋਈ ਹੈ ਮੇਰੇ ਨਾਲ ਜਿਹੜਾ ਹੁਣ ਵੀ ਬੇਗਾਨਿਆਂ ਦੀ ਝਾਕ ਰੱਖੂੰ। ਦੋਹੇਂ ਹੱਸ ਪਏ। ਗੁਰਮੀਤ ਨੇ ਆਪਣੇ ਪੁੱਤ ਦਾ ਮੱਥਾ ਚੁੰਮਿਆ। ਚੰਦ ਕੌਰ ਦਾ ਮੁੰਡਾ ਵੀ ਚਾਰ ਪੰਜ ਸਾਲ ਦਾ ਹੋ ਗਿਆ ਸੀ। ਹਰਪਾਲ ਅਤੇ ਤਾਰੀ ਦਾ ਵਿਆਹ ਵੀ ਅਗਲੇ ਹੀ ਮਹੀਨੇ ਸੀ। ਪੰਮੀ ਦੇ ਘਰ ਵਿੱਚ ਪੈਰ ਪੈਂਦਿਆਂ ਹੀ ਘਰ ਦਾ ਹਰ ਜੀਅ ਖੁਸ਼ ਹੋ ਗਿਆ। ਪੰਮੀ ਭਰਾ ਵੀ ਖੁਸ਼ ਸੀ। ਇੱਕ ਚਾਅ ਪੰਮੀ ਦੇ ਮੁੰਡੇ ਹੋਣ ਦਾ, ਦੂਜਾ ਘਰ ਵਿੱਚ ਦੋ ਵਿਆਹ ਸਨ। ਬਚਨੋ ਕਾ ਸਾਰਾ ਹੀ ਗੁਆਂਢ ਬਹੁਤ ਚੰਗੇ ਸੁਭਾਅ ਦਾ ਸੀ। ਦੁੱਖ ਸੁੱਖ ਵਿੱਚ ਪੂਰੇ ਸ਼ਰੀਕ ਹੁੰਦੇ ਸਨ। ਮਨਾਂ ਵਿੱਚ ਕੋਈ ਵੀ ਬੈਰ ਵਿਰੋਧ ਜਾਂ ਈਰਖਾ ਨਹੀਂ ਸੀ ਹੁੰਦੀ। ਸਾਰਿਆਂ ਨੇ ਪੰਮੀ ਦੇ ਮੁੰਡੇ ਦੀਆਂ ਵਧਾਈਆਂ ਦਿੱਤੀਆਂ। ਆਂਢ ਗੁਆਂਢ ਦੇ ਜਵਾਕ ਵਿਆਹ ਦੀਆਂ ਤਿਆਰੀਆਂ ਕਰਨ ਵਿੱਚ ਰੁੱਝ ਗਏ। ਸਤਵੀਰ ਨੇ ਜੱਗੇ ਨੂੰ ਖਬਰ ਕੀਤੀ ਕਿ ਅੱਜ ਸ਼ਾਮ ਨੂੰ ਨਸ਼ੇ ਦੀ ਸਪਲਾਈ ਹੋਣੀ ਏ, ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ, ਤੁਸੀਂ ਜੋ ਮਰਜ਼ੀ ਕਰੋ। ਜੱਗੇ ਨੇ ਤਾਰੀ ਤੇ ਹਰਪਾਲ ਨੂੰ ਇਹ ਗੱਲ ਦੱਸੀ। ਦੋਹੇਂ ਜੱਗੇ ਦੇ ਨਾਲ ਤਿਆਰ ਸੀ ਆਉਣ ਵਾਲੀ ਕਾਰਵਾਈ ਕਰਨ ਲਈ। ਉਧਰ ਪ੍ਰਦੀਪ ਕੰਬੋਜ ਦੇ ਸਾਥੀ ਤੇ ਚਰਨੇ ਨੂੰ ਵੀ ਇਹ ਖਬਰ ਪਤਾ ਸੀ ਕਿ ਚੰਡੀਗੜ੍ਹ ਵਾਲੇ ਸਾਹਿਬ ਦਾ ਨਸ਼ਾ ਅੱਜ ਬਾਰਡਰ ਤੋਂ ਸਪਲਾਈ ਹੋਣਾ ਏ। ਮਿਹਰ ਸਿੰਘ ਦੀ ਗੱਡੀ ਦਾ ਪਿੱਛਾ ਕਰਦੀਆਂ ਦੋਹੇਂ ਧਿਰਾਂ ਹੀ ਓਹਲੇ ਹੋ ਗਈਆਂ। ਮਿਹਰ ਸਿੰਘ ਗੱਡੀ ਵਿੱਚੋਂ ਉਤਰਿਆ, ਉਹਦੇ ਨਾਲ ਵਾਲਾ ਸਾਥੀ ਵੀ ਨਾਲ ਹੀ ਉਤਰ ਗਿਆ। ਦੋਹਾਂ ਧਿਰਾਂ ਚਰਨੇ ਦੀ ਧਿਰ ਤੇ ਉਧਰ ਜੱਗੇ ਦੀ ਧਿਰ ਨੇ ਮਿਹਰ ਸਿੰਘ ਤੇ ਗੋਲੀ ਮਾਰਨ ਲਈ ਨਿਸ਼ਾਨਾ ਸਾਧਿਆ, ਪਰ ਦੋਹੇਂ ਧਿਰਾਂ ਜੱਗੇ ਤੇ ਚਰਨੇ ਕੇ ਨਿਆਂ ਸੋਚਿਆ ਕਿ ਇਹ ਗੋਲੀ ਕਿਸ ਨੇ ਚਲਾਈ।
ਜਦੋਂ ਉਹਨਾਂ ਨੇ ਵੇਖਿਆ ਤਾਂ ਹੈਰਾਨ ਰਹਿ ਗਏ ਕਿ ਮਿਹਰ ਸਿੰਘ ਦੇ ਗੋਲੀ ਉਹਦੇ ਨਾਲ ਵਾਲੇ ਸਾਥੀ ਨੇ ਹੀ ਮਾਰੀ ਸੀ। ਜੱਗਾ ਆਪਣੇ ਸਾਥੀਆਂ ਨਾਲ ਪਿੰਡ ਆ ਗਿਆ। ਚਰਨਾ ਵੀ ਖੁਸ਼ ਸੀ ਕਿ ਸੋਚਦਾ ਕਿ ਚੰਗਾ ਹੋਇਆ ਕਿਸੇ ਹੋਰ ਨੇ ਚਾੜਤਾ ਗੱਡੀ, ਨਹੀਂ ਐਵੇਂ ਆਪਦੇ ਹੱਥ ਖੂਨ ਨਾਲ ਮੈਲੇ ਹੁੰਦੇ। ਚੱਲ ਹੁਣ ਕੌਣ ਰੋਕੂ ਮੈਨੂੰ, ਸਾਡਾ ਰਾਹ ਸਾਫ਼ ਹੋ ਗਿਆ, ਹੁਣ ਜਿਵੇਂ ਮਰਜ਼ੀ ਵੇਚੀ ਜਾਈਏ ਮਾਲ। ਪੁਲਿਸ ਇਕੱਠੀ ਹੋਈ, ਮਿਹਰ ਸਿੰਘ ਦਾ ਪੋਸਟਮਾਰਟਮ ਕੀਤਾ ਗਿਆ, ਕਾਰਵਾਈ ਕੀਤੀ, ਪਰ ਕੋਈ ਪੁਖਤਾ ਸਬੂਤ ਹੱਥ ਨਾ ਲੱਗਿਆ। ਮਿਹਰ ਸਿੰਘ ਦਾ ਯਾਰ ਮਹਿੰਦਰ ਸਿੰਘ ਮਿਹਰ ਸਿੰਘ ਨੂੰ ਗੋਲੀ ਮਾਰਨ ਤੋਂ ਬਾਅਦ ਚੰਡੀਗੜ੍ਹ ਵਾਲੇ ਸਾਹਿਬ ਕੋਲ ਗਿਆ। ਸਾਹਿਬ ਕਹਿੰਦਾ, ਆ ਗਿਆ ਮਹਿੰਦਰ ਸਿੰਘ, ਸ਼ਾਬਾਸ਼ ਏ ਤੇਰੀ। ਮਹਿੰਦਰ ਕਹਿੰਦਾ, ਤੁਹਾਡੇ ਹੁਕਮ ਨੂੰ ਅਸੀਂ ਕਿਵੇਂ ਟਾਲਦੇ, ਚਾੜਤਾ ਗੱਡੀ। ਸਾਹਿਬ ਕਹਿੰਦਾ, ਖਬਰ ਆ ਗਈ ਸੀ ਮੇਰੇ ਕੋਲ ਉਦਣ ਹੀ, ਚੰਗਾ ਕੀਤਾ ਉਹਦੇ ਆਲਾ ਕੱਢਾ ਕੱਢਤਾ। ਮੈਨੂੰ ਕਹਿੰਦਾ ਸੀ ਅਖੇ ਹੁਣ ਮੈਂ ਨਸ਼ਾ ਨਹੀਂ ਵੇਚਣਾ। ਮੈਂ ਉਦਣ ਹੀ ਸੋਚ ਲਿਆ ਸੀ ਵੀ ਇਹਨੂੰ ਕਰੀਏ ਰਸਤੇ ਚੋਂ ਪਰਾਂ, ਐਵੇਂ ਕੱਲ੍ਹ ਨੂੰ ਕੋਈ ਪੰਗਾ ਖੜਾ ਕਰੂ। ਮਹਿੰਦਰ ਕਹਿੰਦਾ, ਪੁਲਿਸ ਸ਼ਨਾਖਤ ਤਾਂ ਕਰਦੀ ਆ ਜੀ, ਮੇਰੇ ਤੇ ਸ਼ੱਕ ਨਾ ਹੋ ਜੇ ਕਿਤੇ। ਸਾਹਿਬ ਕਹਿੰਦਾ, ਮੇਰੇ ਹੁੰਦਿਆਂ ਕਾਹਦਾ ਡਰ, ਉਹਦਾ ਸੰਸਕਾਰ ਹੋ ਗਿਆ, ਹੁਣ ਨਹੀਂ ਕੁਝ ਪੁੱਛਦਾ, ਨਾਲੇ ਮੈਂ ਕਾਹਦੇ ਵਾਸਤੇ ਹਾਂ। ਸਤਵੀਰ ਨੂੰ ਆਪਣੇ ਡੈਡੀ ਦੀ ਮੌਤ ਦੇ ਬਾਅਦ ਪੁਲਿਸ ਸਿਪਾਹੀ ਭਰਤੀ ਕਰ ਲਿਆ ਗਿਆ। ਰੱਜੋ ਖੁਸ਼ ਸੀ ਕਿ ਚੱਲ ਥੋੜ੍ਹਾ ਮੋਟਾ ਤਾਂ ਸੁਧਾਰ ਹੋਊ ਨਸ਼ੇ ਕੰਨੀਓਂ, ਕਿਉਂਕਿ ਸਤਵੀਰ ਨੇ ਇਹ ਪ੍ਰਣ ਲਿਆ ਸੀ ਕਿ ਮੈਂ ਆਪਣੀ ਨੌਕਰੀ ਵਿੱਚ ਕਿਸੇ ਨੂੰ ਬੇਈਮਾਨੀ ਦੇ ਰਾਹ ਨਹੀਂ ਪੈਣ ਦੇਣਾ। ਤਾਰੀ ਅਤੇ ਹਰਪਾਲ ਦੀ ਬਰਾਤ ਭੈਣੀ ਪਿੰਡ ਪਹੁੰਚ ਗਈ ਸੀ। ਆਏ ਹੋਏ ਬਰਾਤੀਆਂ ਦਾ ਪੰਮੀ ਦੇ ਪੇਕਿਆਂ ਕੰਨਿਓਂ ਨਿੱਘਾ ਸਵਾਗਤ ਕੀਤਾ ਗਿਆ। ਫੋਕੀ ਟੌਹਰ ਤੋਂ ਕਿਤੇ ਦੂਰ ਸਾਦਾ ਵਿਆਹ ਰਚਾਇਆ ਗਿਆ। ਸ਼ਾਮ ਨੂੰ ਹੀ ਬਰਾਤ ਵਾਪਸ ਪਿੰਡ ਨਥਾਣੇ ਆ ਗਈ ਸੀ। ਦੋਹੇ ਭੈਣਾਂ ਪ੍ਰੀਤ ਤੇ ਚਰਨੀ ਬਹੁਤ ਸਿਆਣੀਆਂ ਸੀ। ਤਾਰੀ ਅਤੇ ਹਰਪਾਲ ਕੇ ਘਰ ਉਹ ਥੋੜ੍ਹੇ ਦਿਨਾਂ ਵਿੱਚ ਹੀ ਰਚ ਮਿਚ ਗਈਆਂ। ਤਾਰੀ ਵਰਗੇ ਦੋ ਭਾਈ ਸੀ। ਵੱਡਾ ਭਰਾ ਖੇਤੀ ਕਰਦਾ ਸੀ। ਤਾਰੀ ਵੀ ਬੀਏ ਕਰਕੇ ਖੇਤੀ ਹੀ ਕਰਨ ਲੱਗ ਪਿਆ ਸੀ। ਤਾਰੀ ਦੀ ਵੱਡੀ ਭਰਜਾਈ ਬਹੁਤ ਚਤਰ ਸੀ। ਜਦੋਂ ਦੀ ਵਿਆਹੀ ਆਈ ਸੀ, ਆਪਣੀ ਸੱਸ ਦੇ ਹੱਥੋਂ ਕਬੀਲਦਾਰੀ ਆਪਣੇ ਹੱਥਾਂ ਵਿੱਚ ਲੈ ਲਈ ਸੀ। ਸਾਰੇ ਕੰਮਾਂ ਦੀ ਆਪ ਖੁਦ ਮੁਖਤਿਆਰ ਬਣਦੀ ਸੀ। ਸੱਸ ਉਸ ਨੂੰ ਕੁਝ ਨਾ ਕਹਿੰਦੀ, ਕਿਉਂਕਿ ਜੇ ਕਦੇ ਉਹ ਕੰਮੋਂ ਨੂੰ ਟੋਕਦੀ ਤਾਂ ਅੱਗੋਂ ਦਸ ਗੱਲਾਂ ਸੁਣਾਉਂਦੀ। ਤਾਰੀ ਨੂੰ ਵਿਆਹੇ ਨੂੰ ਮਹੀਨਾ ਹੋ ਗਿਆ ਸੀ। ਕੰਮੋਂ ਨੇ ਪ੍ਰੀਤ ਨੂੰ ਆਉਂਦੀ ਨੂੰ ਹੀ ਕੰਮ ਲਾ ਲਿਆ ਸੀ, ਪਰ ਪ੍ਰੀਤ ਦਾ ਪੇਕੇ ਪਿੰਡ ਬਹੁਤ ਕੰਮ ਕੀਤਾ ਹੋਇਆ ਸੀ। ਉਹਨੇ ਆਉਣ ਸਾਰ ਹੀ ਸਾਰੇ ਕੰਮ ਆਪਣੇ ਉੱਪਰ ਲੈ ਲਏ। ਸੱਸ ਆਪਣੀ ਛੋਟੀ ਨੂੰਹ ਤੇ ਬਹੁਤ ਖੁਸ਼ ਸੀ। ਦੁੱਧ ਗਰਮ ਕਰਕੇ ਪਹਿਲਾਂ ਉਹ ਬੇਬੇ ਨੂੰ ਫੜਾਉਂਦੀ, ਪਰ ਕੰਮੋਂ ਉਸ ਨੂੰ ਟੋਕਦੀ, ਪ੍ਰੀਤ ਨੂੰ ਤੂੰ ਰਹਿਣ ਦਿਆ ਕਰ, ਇਹਦਾ ਹੇਜ ਕਰਨ ਨੂੰ, ਇਹਨੇ ਕਿਹੜਾ ਕੋਈ ਕੰਮ ਕਰਨਾ ਹੁੰਦਾ, ਐਵੇਂ ਵਿਹਲੀ ਹੈਗੀ ਆ, ਬੋਲੀ ਜਾਂਦੀ ਐ। ਪ੍ਰੀਤ ਕਹਿੰਦੀ, ਨਹੀਂ ਭੈਣੇ, ਬੇਬੇ ਵੀ ਤਾਂ ਆਪਣੀ ਮਾਵਾਂ ਵਰਗੀ ਐ, ਜੇ ਘੁੱਟ ਦੁੱਧ ਦੀ ਇਹ ਪੀ ਲਊਗੀ ਫਿਰ ਕੀ ਆ। ਕੰਮੋ ਨੂੰ ਪਤਾ ਚੱਲ ਗਿਆ ਸੀ ਕਿ ਪ੍ਰੀਤ ਨੇ ਮੇਰੀ ਹਾਂ ਵਿੱਚ ਹਾਂ ਨਹੀਂ ਮਿਲਾਉਣੀ, ਇਸ ਕਰਕੇ ਉਹ ਚੁੱਪ ਕਰ ਗਈ। ਤਾਰੀ ਪ੍ਰੀਤ ਦਾ ਬਹੁਤ ਕਰਦਾ ਸੀ। ਪ੍ਰੀਤ ਨੇ ਇੱਕ ਦਿਨ ਤਾਰੀ ਨੂੰ ਕਿਹਾ ਕਿ ਮੇਰੇ ਕੋਲ ਘਰ ਪਾਉਣ ਵਾਲੇ ਕੱਪੜੇ ਹੈ ਨਹੀਂ, ਬਾਕੀ ਸੂਟ ਵਰੀ ਵਾਲੇ ਆ, ਘਰ ਕੰਮ ਕਰਦਿਆਂ ਪੈਂਦੇ ਨਹੀਂ। ਤਾਰੀ ਨੇ ਆਪਣੀ ਭਰਜਾਈ ਨੂੰ ਕਿਹਾ, ਭਾਬੀ ਤੂੰ ਜਾ ਕੇ ਪ੍ਰੀਤ ਨੂੰ ਸੂਟ ਦਵਾ ਲਿਆਈ, ਮੈਂ ਖੇਤਾਂ ਨੂੰ ਚੱਲਿਆ। ਕੰਮੋ ਨੂੰ ਗੁੱਸਾ ਚੜ੍ਹ ਗਿਆ। ਉਹ ਪ੍ਰੀਤ ਨੂੰ ਕਹਿੰਦੀ ਕਿ ਬਥੇਰੇ ਸੂਟ ਐ ਤੇਰੇ ਕੋਲ, ਊਈਂ ਨਾ ਖਰਚ ਕਰੀ ਚੱਲ, ਨਾਲੇ ਤੈਨੂੰ ਪਤਾ ਤੇਰ੍ਹਵਾਂ ਮਹੀਨਾ ਚੱਲਦਾ, ਉੱਤੋਂ ਵਿਆਹ ਕਰਕੇ ਹਟੇ ਆਂ। ਪ੍ਰੀਤ ਕੁਝ ਨਾ ਬੋਲੀ ਤੇ ਚੁੱਪ ਕਰਕੇ ਭਾਂਡੇ ਮਾਂਜਣ ਲੱਗ ਪਈ। ਕੱਪੜਿਆਂ ਵਾਲੀ ਦੁਕਾਨ ਤੋਂ ਪ੍ਰੀਤ ਨੂੰ ਸੂਟ ਲਿਆ ਕੇ ਦਿੱਤਾ ਤੇ ਆਪਣੇ ਕੋਲ ਹੀ ਰੱਖ ਲਿਆ। ਕੰਮੋ ਕੰਮ ਨਾ ਕਰਨ ਦੇ ਬਹਾਨੇ ਲੱਭਦੀ ਤੇ ਹਰ ਰੋਜ਼ ਹੀ ਸਿਰ ਬੰਨ੍ਹ ਕੇ ਪੈ ਜਾਂਦੀ। ਸਿਰ ਦਰਦ ਹੋਣ ਦਾ ਬਹਾਨਾ ਬਣਾ ਕੇ ਪ੍ਰੀਤ ਕੱਚਾ ਵਿਹੜਾ ਸੁੰਬਰ ਕੇ ਪਸ਼ੂਆਂ ਦਾ ਗੋਹਾ ਕੂੜਾ ਕਰਦੀ, ਫਿਰ ਖੇਤਾਂ ਵਿੱਚ ਕੰਮ ਕਰਦੇ ਹਾਲੀਆਂ ਦਾ ਰੋਟੀ ਟੁੱਕ ਕਰਕੇ ਸਾਰਿਆਂ ਨੂੰ ਰੋਟੀ ਫੜਾਉਂਦੀ। ਤਾਰੀ ਕੇ ਖੇਤਾਂ ਵਿੱਚ ਕੰਮ ਕਰਦਾ ਮੱਖਣ ਸ਼ੀਰੀ ਜਦੋਂ ਰੋਟੀ ਫੜਨ ਘਰੇ ਆਉਂਦਾ ਤਾਂ ਕੰਮੋ ਭੱਜ ਕੇ ਉੱਠਦੀ, ਪ੍ਰੀਤ ਨੂੰ ਕਹਿੰਦੀ ਕਿ ਇਹਨੂੰ ਰੋਟੀ ਮੈਂ ਆਪੇ ਫੜਾ ਦਿਊਂ, ਤੂੰ ਲੀੜੇ ਧੋ ਲਾ। ਕੰਮੋ ਮੱਖਣ ਨੂੰ ਰੋਟੀ ਫੜਾਉਂਦੀ ਤੇ ਹੱਸ-ਹੱਸ ਕੇ ਉਹਦੇ ਨਾਲ ਗੱਲਾਂ ਕਰਦੀ। ਪ੍ਰੀਤ ਨੂੰ ਕੁਝ ਸਮਝ ਨਾ ਆਉਂਦਾ ਕਿ ਮੱਖਣ ਦੇ ਘਰ ਆਉਣ ਤੇ ਭੈਣ ਦਾ ਦੁਖਦਾ ਸਿਰ ਕਿਵੇਂ ਠੀਕ ਹੋ ਜਾਂਦਾ। ਪ੍ਰੀਤ ਨੂੰ ਉਹਦੇ ਸੱਸ ਨੇ ਸੂਟ ਵਿਖਾਇਆ। ਪ੍ਰੀਤ ਬਹੁਤ ਖੁਸ਼ ਹੋਈ। ਸੱਸ ਕਹਿੰਦੀ, ਪੁੱਤ ਤੂੰ ਹੀ ਆ ਜਿਹੜੀ ਇੰਨਾ ਕਰਦੀ ਆਂ, ਇਹ ਵੱਡੀ ਤਾਂ ਮੂੰਹ ਹੀ ਟੁੱਟ ਜੇ ਕਦੇ ਸਿੱਧੇ ਮੂੰਹ ਬੋਲੀ ਹੋਵੇ। ਜਦੋਂ ਦੀ ਆਈ ਏ ਤੂੰ ਉਦੋਂ ਦੀ ਜੂਨ ਸੁਧਰੀ ਐ ਮੇਰੀ, ਨਹੀਂ ਤਾਂ ਇਹ ਰੋਟੀ ਵੀ ਚੱਜ ਦੀ ਨਹੀਂ ਸੀ ਦਿੰਦੀ ਮੈਨੂੰ। ਪ੍ਰੀਤ ਕਹਿੰਦੀ, ਬੇਬੇ ਘਰੇ ਤਾਂ ਭੈਣ ਬਾਈ ਨੂੰ ਵੀ ਸਿੱਧੇ ਮੂੰਹ ਨਹੀਂ ਬੋਲਦੀ, ਪਰ ਮੱਖਣ ਨਾਲ ਕਿਵੇਂ ਹੱਸ-ਹੱਸ ਗੱਲਾਂ ਕਰਦੀ ਆ। ਸੱਸ ਕਹਿੰਦੀ, ਬਸ ਪੁੱਤ ਚੁੱਪ ਹੀ ਭਲੀ ਐ, ਲੈ ਤੈਨੂੰ ਪਸੰਦ ਆ ਗਿਆ ਸੂਟ ਤਾਂ ਮੈਂ ਲੱਛੋ ਨੂੰ ਫੜਾ ਆਉਣੀ ਆਂ, ਸਿਉਂ ਦੇਊਗੀ ਉਹ। ਪ੍ਰੀਤ ਕਹਿੰਦੀ, ਬੇਬੇ ਮੈਨੂੰ ਆਉਂਦੇ ਆ ਲੀੜੇ ਤਾਂ ਸਿਉਣੇ, ਲਿਆਓ ਮੈਂ ਕੱਟ ਕੇ ਸਿਉਂ ਲੈਂਦੀ ਆਂ। ਕੰਮ ਧੰਦਾ ਨਿਬੇੜ ਜਦੋਂ ਪ੍ਰੀਤ ਨੇ ਮਸ਼ੀਨ ਡਾਹੀ, ਕੰਮੋਂ ਵੇਖ ਕੇ ਮੱਚ ਗਈ। ਲੈ ਹੁਣ ਤਾਂ ਘਰਾਂ ਵਿੱਚ ਵਿਤਕਰੇ ਵੀ ਹੋਣ ਲੱਗ ਪਏ ਆ, ਵੱਡੀ ਨੂੰ ਛੱਡ ਕੇ ਛੋਟੀ ਨੂੰ ਲਿਆ ਤਾ ਸੂਟ। ਸੱਸ ਕਹਿੰਦੀ, ਮੈਂ ਆਪਦੇ ਪੈਸਿਆਂ ਦਾ ਲਿਆ ਕੇ ਦਿੱਤਾ ਭਾਈ, ਤੇਥੋਂ ਪੰਜੀ ਮੰਗੀ ਆ ਤਾਂ ਕਹਿ ਸ਼ੁਰੂ ਕਰ ਦਿੰਦੀ ਐ। ਨੇਕ ਭਗਤ ਬੰਦਾ ਸੀ, ਕੁਝ ਨਾ ਬੋਲਦਾ। ਤਾਰੀ ਘਰ ਵਿੱਚ ਘੱਟ ਰਹਿਣ ਕਾਰਨ ਘਰ ਦੀਆਂ ਗੱਲਾਂ ਵਿੱਚ ਘੱਟ ਬੋਲਦਾ। ਕੰਮੋਂ ਹਰ ਰੋਜ਼ ਹੀ ਮੱਖਣ ਨੂੰ ਕੋਈ ਨਾ ਕੋਈ ਚੀਜ਼ ਦਿੰਦੀ। ਘਰ ਲਿਜਾਣ ਵਾਸਤੇ ਵੀ ਉਹ ਪਹਿਲਾਂ ਹੀ ਝੋਲੇ ਵਿੱਚ ਸਮਾਨ ਪਾ ਦਿੰਦੀ। ਇੱਕ ਦਿਨ ਪ੍ਰੀਤ ਨੇ ਖੇਤ ਵਾਸਤੇ ਰੋਟੀਆਂ ਬੰਨ੍ਹੀਆਂ, ਦੂਜੇ ਡੱਬੇ ਵਿੱਚ ਮੱਖਣ ਵਾਸਤੇ ਰੋਟੀ ਸੀ।
ਰੱਬ ਸਬੱਬੀ ਕਿਤੇ ਰੋਟੀ ਵਾਲੇ ਡੱਬੇ ਵੱਟ ਗਏ। ਮੱਖਣ ਵਾਲਾ ਡੱਬਾ ਤਾਰੀ ਨੇ ਜਦ ਖੋਲ੍ਹਿਆ ਤਾਂ ਦੰਗ ਰਹਿ ਗਿਆ। ਡੱਬੇ ਵਿੱਚ ਇੱਕ ਮੋਮੀ ਕਾਗਜ਼ ਵਿੱਚ ਲਪੇਟੇ ਪੈਸੇ ਵੇਖੇ ਤਾਰੀ ਦੇ ਹੋਸ਼ ਉੱਡ ਗਏ। ਮੱਖਣ ਨੂੰ ਕੁਝ ਵੀ ਪਤਾ ਨਹੀਂ ਸੀ। ਉਹ ਬੋਲਿਆ, ਬਾਈ ਆਹ ਡੱਬਾ ਮੇਰਾ। ਪਰ ਤਾਰੀ ਕੁਝ ਨਾ ਬੋਲਿਆ, ਕਿਉਂਕਿ ਉਹਨੂੰ ਮੱਖਣ ਤੇ ਵਿਸ਼ਵਾਸ ਸੀ। ਉਹ ਸਿੱਧਾ ਘਰ ਆ ਗਿਆ ਤੇ ਪੁੱਛਿਆ, ਅੱਜ ਰੋਟੀ ਕਿਹਨੇ ਬੰਨ੍ਹੀ ਸੀ? ਪ੍ਰੀਤ ਨੇ ਕਿਹਾ ਕਿ ਮੈਂ ਹੀ ਬੰਨ੍ਹੀ ਸੀ। ਤਾਰੀ ਨੇ ਪ੍ਰੀਤ ਦੇ ਜ਼ੋਰ ਦੇਣੇ ਥੱਪੜ ਮਾਰਿਆ, ਨਾ ਹੁਣ ਤੂੰ ਸੀਰੀਆਂ ਨੂੰ ਪੈਸੇ ਖਵਾਉਣ ਲੱਗ ਪਈ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਕਹਾਣੀ ਸੁਣੀ ਤੁਹਾਡਾ ਬਹੁਤ ਬਹੁਤ ਧੰਨਵਾਦ।